ਸੰਗਰੂਰ ਦੇ ਲੋਗੋਵਾਲ ਪਿੰਡ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਲਗਾਏ ਗਏ ਧਰਨੇ ਦੌਰਾਨ ਪੁਲਿਸ ਅਤੇ ਕਿਸਾਨਾਂ ਵਿੱਚ ਝੜਪ ਹੋ ਗਈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਜ਼ੋਰਦਾਰ ਲਾਠੀਚਾਰਜ ਕੀਤਾ ਗਿਆ, ਜਿਸ ਵਿੱਚ ਦਰਜਨ ਤੋਂ ਵੱਧ ਕਿਸਾਨ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਲਿਆਂਦਾ ਗਿਆ ਸੀ, ਜਿਨ੍ਹਾਂ ਚੋਂ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਕਿਸਾਨ ਦੀ ਪਹਿਚਾਣ ਪ੍ਰੀਤਮ ਸਿੰਘ, ਉਮਰ ਪੈਂਹਠ ਸਾਲ ਵਜੋਂ ਹੋਈ ਹੈ।
ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੇ ਬੰਦੇ ਜਿਹਦੀ ਡੈਥ ਹੋਈ ਹੈ, ਕੌਣ ਹੈ?
ਇਹ ਜੀ ਸਾਡੇ ਪਿੰਡੋਂ ਕਿਸਾਨ ਯੂਨੀਅਨ ਦਾ ਮੈਂਬਰ ਸੀਗਾ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਪ੍ਰੀਤਮ ਸਿੰਘ ਹੈ ਜੀ।
ਉਮਰ ਕਿਤਨੀ?
ਉਮਰ ਜੀ ਦੀ ਪੈਂਹਠ ਸਾਲ।
ਮਾਮਲਾ ਕੀ ਹੋਇਆ ਸੀ ਇਹ?
ਉੱਥੇ ਜੀ ਯੂਨੀਅਨ ਦਾ ਬੀਕੇਯੂ ਆਜ਼ਾਦ ਦੀ ਮੀਟਿੰਗ ਦੀ, ਜਿਹੜਾ ਚੰਡੀਗੜ੍ਹ ਜਾਣਾ ਸੀਗਾ ਧਰਨੇ 'ਚ ਵੀ ਕਿਸਾਨਾਂ ਦੀਆਂ ਮੰਗਾਂ ਬਾਰੇ, ਮਜ਼ਦੂਰਾਂ ਦੀਆਂ ਮੰਗਾਂ ਬਾਰੇ, ਜੋ ਹੜ੍ਹ ਪੀੜਤ ਨੇਗੇ ਉਹਨਾਂ ਬਾਰੇ। ਇਹਨਾਂ ਨੇ ਸਰਕਾਰ ਨੇ ਤੜਕੇ ਦਾ ਪਹਿਲਾਂ ਜਿਹੜੇ ਆਗੂ ਤੇ ਸਾਡੇ ਉਹਨਾਂ ਦੇ ਰੇੜਾਂ ਮਾਰੀਆਂ, ਬਾਹਰੋਂ ਟੀਮਾਂ ਮੰਗਾ ਮੰਗਾ ਕੇ ਸਾਨੂੰ ਬਹੁਤ ਪਰੇਸ਼ਾਨ ਕਰੇਗਾ। ਅਸੀਂ ਉੱਥੇ ਧਰਨਾ ਲਾਇਆ, ਉੱਥੇ ਸਾਡਾ ਕੋਈ ਹੁਣ ਹੋਇਆ। ਫਿਰ ਅਸੀਂ ਕਿਹਾ ਵੀ ਅਸੀਂ ਜਦੋਂ ਸੁਖਵਿੰਦਰ ਸਿੰਘ ਸੋਮਾ ਗ੍ਰਿਫਤਾਰ ਕਰ ਲਿਆ, ਪਤਾ ਲੱਗਿਆ ਵੀ ਅਸੀਂ ਬੜਬਰੀਆ ਰੋਡ ਰੋਕੋ। ਇਹਨਾਂ ਨੇ ਸਾਨੂੰ ਬੜਬਰਾ ਰੋਡ ਤੇ ਜਾਣ ਨਹੀਂ ਦਿੱਤਾ ਤੇ ਲੰਘਦਿਆਂ ਨੂੰ ਸਾਡੇ ਅੰਨੇ ਵਾਹ ਮਰ ਗਏ, ਲਾਠੀ ਚਾਰਜ ਕਰਿਆ, ਉੱਤੇ ਜੋ ਲੰਘਣ ਲੱਗੇ ਉੱਤੇ ਬਚ
ਲਾਠੀ ਚਾਰਜ ਕੀਤਾ ਪੁਲਿਸ ਵੱਲੋਂ। ਤੇ ਟੋਟਲ ਕਿੰਨੇ ਜ਼ਖਮੀ ਹੋਏ ਇਸ ਹਿਸਾਬ ਸੇ?
ਇੰਨਾ ਹਲੇ ਪਤਾ ਨਹੀਂ ਜੀ। ਬਾਕੀ ਥਾਣੇ 'ਚ ਬੰਦੇ ਇਹ ਲੁਕੋਈ ਬੈਠੇ ਨੇਗੇ, ਬੁੜੀਆਂ ਬੰਦਿਆਂ ਨੂੰ ਕਿਹੜੇ ਕੁੱਟੇ ਨੇ ਨੇ।
ਤੇ ਇੱਕ ਬੰਦੇ ਦੀ ਮੌਤ ਹੋ ਗਈ?
ਇੱਕ ਇੱਕ ਦੇ ਉਹਦੇ ਮੌਤ ਹੋ ਗਈ, ਇੱਕ ਸਾਡਾ ਮੁੰਡਿਆਂ ਦਾ ਉਹਦੇ ਪੈਰ ਤੇ ਸੱਟ ਹੈਗੀ।
ਮਾਤਾ ਜੀ ਵੀ ਹੈ?
ਮਾਤਾ ਜੀ ਉੱਥੇ ਹੈਗੀ ਥਾਣੇ 'ਚ।
ਤੇ ਪਟਿਆਲੇ ਸੇ ਵੀ ਕੇ ਬੰਦੇ ਲਿਆਏ ਸੀ?
ਪਟਿਆਲੇ ਤਾਂ ਇਸੇ ਬੰਦੇ ਨੂੰ ਲੈ ਕੇ ਆਏ ਹਾਂ, ਤੇ ਕਿਹੜਾ ਉਹ ਦੂਜੀ ਮਾਈ ਹੈ, ਉਹਨੂੰ ਦੱਸਦੇ ਨੇ ਵੀ ਉਹਦੀ ਮੌਤ ਹੋ ਗਈ, ਦੱਸ ਹੀ ਇਹ ਪੁਲਿਸ ਵਾਲੇ ਲੁਕੋਈ ਬੈਠੇ ਨੇ ਉੱਥੇ।
ਤੇ ਮੌਤ ਹੋ ਗਈ? ਠੀਕ ਹੈ। ਉਹਦੀ ਵੀ ਡੈਥ ਹੋ ਗਈ?
ਉਹ ਡੈਥ ਦੱਸਦੇ ਨੇ, ਦੱਸਣਾ ਹੀ ਦੱਸਦੇ ਨੇ ਜੀ, ਸਾਨੂੰ ਦਿਖਾਈ ਨਹੀਂ ਗਏ।
ਅੱਛਾ ਅੱਛਾ, ਦਿਖਾਈ ਨਹੀਂ ਪੁਲਿਸ ਵੱਲੋਂ ਤੁਹਾਨੂੰ।
ਅਸੀਂ ਬੜਾ ਜ਼ੋਰ ਲਾਇਆ, ਪੁਲਿਸ ਵਾਲੇ ਦਿਖਾਈ ਇਹ ਕੁਛ ਬੰਦਿਆਂ ਦਾ।
ਹੁਣ ਕਿੱਦਾਂ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇਗੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਕਰਜ਼ੇ ਮਾਫੀ ਦੀ ਹੈ। ਖੁਦ ਇਹਨੇ ਮੁੱਖ ਮੰਤਰੀ ਨੇ ਕਿਹਾ ਸੀ, ਕੈਪਟਨ ਨੇ, ਵੀ ਮੈਂ ਕਰਜ਼ਾ ਮਾਫ ਕਰਾਂਗਾ। ਇਹ ਕਿਉਂ ਨਹੀਂ ਕਰਦਾ? ਇਹਦੀ ਕਿਉਂ ਨਹੀਂ ਜ਼ਮੀਨ ਕੁਰਕ ਕਰਦੇ? ਕਿਸਾਨਾਂ ਨੇ ਕੁਰਕ ਕਿਉਂ ਕਰਦੇ ਨੇ
ਠੀਕ ਹੈ ਜੀ,
ਜੀ? ਕਿਸਾਨਾਂ ਨੂੰ ਆਤਮ ਹੱਤਿਆ ਕਰਨੀਆਂ ਪੈਂਦੀਆਂ ਨੇ, ਉਹ ਕਿਉਂ ਕਰਨੀਆਂ ਪੈਂਦੀਆਂ ਨੇ?
ਠੀਕ ਹੈ।
ਹੈਂ, ਮਜ਼ਦੂਰ ਨੇ ਉਹ ਭੁੱਖੇ ਮਰਦੇ ਨੇ।
ਅੱਜ ਜਿਹੜਾ ਲੌਂਗੋਵਾਲ ਦਾ ਮਾਮਲਾ ਹੋਇਆ ਜੀ, ਇਹ ਜਿਹੜੀਆਂ ਸੋਲਾਂ ਜਥੇਬੰਦੀਆਂ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹਿਮਾਚਲ ਦੀਆਂ ਨੇ ਮਿਲ ਕੇ ਜੋ ਹੜ੍ਹ ਪੀੜਤ ਲੋਕਾਂ ਵਾਸਤੇ ਮੁਆਵਜ਼ੇ ਵਾਸਤੇ ਸੈਂਟਰ ਤੋਂ ਉਹਦੀ ਮੰਗ ਕੀਤੀ ਸੀ ਵੀ ਸਾਨੂੰ ਕੁਝ ਫੰਡ ਜਿਹੜਾ ਉਹ ਰਿਲੀਜ਼ ਕੀਤਾ ਜਾਵੇ ਕਿਸਾਨਾਂ ਵਾਸਤੇ, ਜਿਸ ਨਾਲ ਕਿਸਾਨਾਂ ਦਾ ਘਾਟਾ ਜੋ ਕੁਛ ਨਾ ਕੁਛ ਹੱਦ ਤੱਕ ਉਹ ਪੂਰਾ ਕੀਤਾ ਜਾ ਸਕੇ।
ਪਰ ਸੈਂਟਰ ਗੌਰਮੈਂਟ ਨੂੰ ਇਹ ਕੁਛ ਦਿਨਾਂ ਤੋਂ ਪਹਿਲਾਂ ਤੋਂ ਇਹਦੀ ਜਾਣਕਾਰੀ ਦਿੱਤੀ ਗਈ ਸੀ ਕਿ ਬਾਈ ਤਰੀਕ ਨੂੰ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਉੱਥੇ ਜਿਹੜਾ ਗਰਾਊਂਡ ਆ ਉਹਦੇ ਵਿੱਚ ਇਹ ਪ੍ਰੋਗਰਾਮ ਹੋਣਾ ਸੀਗਾ। ਉਸ ਉਸ ਦੇ ਸੰਬੰਧ ਵਿੱਚ ਅੱਜ ਪੰਜਾਬ ਦੇ ਵਿੱਚੋਂ, ਪੂਰੇ ਹਰਿਆਣੇ ਦੇ ਵਿੱਚੋਂ ਤੇ ਹਿਮਾਚਲ ਦੇ ਵਿੱਚੋਂ ਟਰਾਲੀਆਂ ਨੇ ਜੋ ਕਾਫਲਿਆਂ ਨੇ ਆਉਣਾ ਸੀਗਾ। ਉਹਦੇ ਚੱਕਰ ਦੇ ਵਿੱਚ ਪੰਜਾਬ ਗੌਰਮੈਂਟ ਨੇ ਪ੍ਰਸ਼ਾਸਨ ਰਾਹੀਂ, ਪੁਲਿਸ ਦੇ ਰਾਹੀਂ, ਪੁਲਿਸ ਦੀ ਮਦਦ ਲੈ ਕੇ ਜਿਹੜੇ ਸਾਡੇ ਵੱਡੇ ਲੀਡਰ ਸੀਗੇ ਸੋਲਾਂ ਜਥੇਬੰਦੀਆਂ ਦੇ, ਚਾਹੇ ਉਹ ਸਰਵਨ ਸਿੰਘ ਪੰਧੇਰ ਹੋਣ, ਚਾਹੇ ਉਹ ਆਪਣੇ ਜਸਵਿੰਦਰ ਸਿੰਘ ਲੌਂਗੋਵਾਲ ਹੋਣ, ਸਾਰਿਆਂ 'ਤੇ ਆਪਦੀ ਕਾਰਵਾਈ ਕੀਤੀ। ਉਹਨਾਂ ਨੂੰ ਨੇਰ ਰਾਤ ਤੋਂ ਹੀ ਇਹ ਕਾਰਵਾਈ ਚੱਲਦੀ ਆ ਰਹੀ ਸੀ। ਜਦੋਂ ਸਵੇਰੇ ਲੋਕਾਂ ਨੂੰ ਇਹ ਇਹਦੇ ਬਾਰੇ ਪਤਾ ਲੱਗਿਆ ਸਵੇਰੇ ਚਾਰ ਕੁ ਵਜੇ ਦੇ ਕਰੀਬ ਵੀ ਪੁਲਿਸ ਪ੍ਰਸ਼ਾਸਨ ਆ ਕੇ ਵੱਡੇ ਲੀਡਰਾਂ ਦੇ ਘਰਾਂ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਰਿਹਾ, ਤਾਂ ਲੋਕਾਂ ਨੇ, ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੇ ਆ ਕੇ ਉਹਦਾ ਰੋਸ ਕੀਤਾ, ਵਿਰੋਧ ਕੀਤਾ ਵੀ ਇਹ ਤੁਸੀਂ ਗਲਤ ਕਰ ਰਹੇ ਹੋ ਕਿਸਾਨਾਂ ਦੇ ਨਾਲ। ਤੇ ਉਹਨੂੰ ਗਲਤ ਉਹਦੇ ਵਿਰੋਧ ਦੇ ਵਿੱਚ ਆਏ ਤਾਂ ਉੱਥੇ ਉਹਨਾਂ ਨੇ ਜਸਵਿੰਦਰ ਸਿੰਘ ਨੂੰ ਜਾ ਕੇ ਦਿੜਵੇ ਚਲੇ ਗਏ ਸੀ, ਉੱਥੋਂ ਜਾ ਕੇ ਉਹਨਾਂ ਨੂੰ ਫੜ ਲਿਆ ਗਿਆ, ਸਰਵਨ ਸਿੰਘ ਪੰਧੇਰ ਨੂੰ ਫੜ ਲਿਆ ਗਿਆ। ਤੇ ਉਸ ਤੋਂ ਬਾਅਦ ਅਸੀਂ ਉੱਥੋਂ ਸ਼ਾਂਤਮਈ ਦੇ ਵਿੱਚ ਉਹਨਾਂ ਦੇ ਘਰ ਤੇ ਕੋਲੋਂ ਚੱਲ ਕੇ ਜਸਵਿੰਦਰ ਸਿੰਘ ਲੌਂਗੋਵਾਲ ਦੇ ਲੌਂਗੋਵਾਲ ਥਾਣੇ ਦੇ ਕੋਲ ਆ ਕਰਕੇ ਉੱਥੇ ਅਸੀਂ ਬੈਠੇ ਸੀ, ਸ਼ਾਂਤਮਈ ਪ੍ਰਦਰਸ਼ਨ ਆਪਦਾ ਕਰ ਰਹੇ ਸੀਗੇ। ਤੇ ਉਸ ਤੋਂ ਬਾਅਦ ਨਾ ਉੱਥੇ ਸਾਨੂੰ ਕਾਲ ਆਉਂਦੀ ਆ ਸਾਡੇ ਵੱਡੇ ਲੀਡਰਾਂ ਦੀ। ਉਹਨਾਂ ਨੇ ਸਾਨੂੰ ਕਿਹਾ ਵੀ ਜਿੰਨੇ ਟੋਲ ਟੈਕਸ ਨੇ ਉਹਨਾਂ ਨੂੰ ਫ੍ਰੀ ਕੀਤਾ ਜਾਵੇ, ਬੰਦ ਨਾ ਕੀਤਾ ਜਾਵੇ, ਕੋਈ ਰੋਡ ਬਲੋਕ ਨਾ ਕੀਤਾ ਜਾਵੇ, ਸਿਰਫ ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਫ੍ਰੀ ਕਰ ਦਿਓ, ਕੋਈ ਵੀ ਲੰਘੇ ਕਿਸੇ ਦਾ ਟੋਲ ਨਹੀਂ ਲੱਗਣਾ ਚਾਹੀਦਾ। ਤੇ ਉਸ ਦੇ ਸੰਬੰਧ ਵਿੱਚ ਅੰਮ੍ਰਿਤਸਰ ਏਰੀਆ ਲਾ ਲਓ ਤੁਸੀਂ, ਪਟਿਆਲਾ ਲਾ ਲਓ, ਸਾਰੇ ਬੰਦ ਕੀਤੇ ਗਏ ਟੋਲ। ਤੇ ਸਾਡੇ ਸੰਗਰੂਰ ਦਾ ਸਾਡੇ ਲੌਂਗੋਵਾਲ ਦੇ ਨਾਲ ਹੀ ਬੜਵਰ ਪੈਂਦਾ, ਬੜਵਰ ਕੋਲ ਮੇਨ ਰੋਡ ਤੋਂ ਰੋਡ ਦੇ ਉੱਪਰ ਟੋਲ ਟੈਕਸ ਹੈਗਾ ਗਾ। ਉਹ ਟੋਲ ਟੈਕਸ ਨੂੰ ਬੰਦ ਕਰਨ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਵੀ ਅਸੀਂ ਉੱਥੇ ਜਾਣਾਗਾ, ਉੱਥੇ ਸ਼ਾਂਤਮਈ ਢੰਗ ਦੇ ਨਾਲ ਬੈਠਾਂਗੇ ਤੇ ਉੱਥੇ ਜਾ ਕੇ ਅਸੀਂ ਟੋਲ ਫ੍ਰੀ ਕਰਨਾ, ਅਸੀਂ ਕੋਈ ਉੱਥੇ ਗੁੰਡਾਗਰਦੀ ਨਹੀਂ ਕਰਨੀ, ਕੋਈ ਰੋਡ ਨਹੀਂ ਬਲੌਕ ਕਰਨਾ, ਕਿਸੇ ਪਬਲਿਕ ਨੂੰ ਨਹੀਂ ਤੰਗ ਕਰਨਾ। ਇਹ ਗੱਲ ਹੋਣ ਤੋਂ ਬਾਅਦ ਉੱਥੋਂ ਕੁਛ ਟਰੈਕਟਰ ਕਾਫਲਾ ਜਦੋਂ ਚੱਲਿਆ, ਕੁਛ ਗੱਡੀਆਂ ਤੇ ਵਹੀਕਲ ਸਾਡੇ ਟਰੈਕਟਰ ਕੁਛ ਲੰਘੇ ਆ। ਜਦੋਂ ਲੰਘਦੇ ਆ ਕੁਛ, ਉਸ ਤੋਂ ਬਾਅਦ ਅੱਧ ਦੇ ਵਿੱਚ ਜਾ ਕੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ। ਤੇ ਉਹਨਾਂ ਨੇ ਇੱਕ ਬਹੁਤ ਸਪੀਡ ਦੇ ਨਾਲ ਉਹਨਾਂ ਦੇ ਡਰਾਈਵਰ ਨੇ ਕਿਸੇ ਨੇ, ਇੱਕ ਬੱਸ ਖੜ੍ਹੀ ਸੀ ਉਹਨਾਂ ਦੀ ਜੋ ਪੁਲਿਸ ਦੇ ਮੇਨ ਰੋਡ ਤੋਂ ਥਾਣੇ ਰੋਡ ਦੇ ਉੱਪਰ ਸੀਗੀ, ਉਹਨੂੰ ਇੱਕਦਮ ਸਪੀਡ ਦੇ ਨਾਲ ਬੈਕ ਕੀਤਾ ਤਾਂ ਉੱਥੇ ਬਜ਼ੁਰਗ ਲੰਘ ਰਿਹਾ ਸੀਗਾ, ਇਹ ਪੈਦਲ ਚੱਲ ਚੱਲ ਰਿਹਾ ਸੀਗਾ। ਉੱਥੋਂ ਜਦੋਂ ਲੰਘਣ ਲੱਗਿਆ ਤਾਂ ਉਹਨੇ ਬੈਕ ਕਰਨ ਦੇ ਨਾਲ ਇਹਨਾਂ ਨੂੰ ਐਕਸੀਡੈਂਟ ਹੋਇਆ। ਪਿੱਛੇ ਲੱਗਣ ਨਾਲ ਇਹਦੀ ਲੱਤ ਦੇ ਉੱਪਰ ਇੰਨਾ ਜ਼ਿਆਦਾ ਬੁਰੀ ਤਰ੍ਹਾਂ ਟੁੱਟ ਗਈ ਆ ਕਿ ਉਹਦੀ ਹੱਡੀ ਵੀ ਨਿਕਲ ਗਈ ਤੇ ਉਹਦਾ ਇੱਕ ਕੁਛ ਪਰਸੈਂਟ ਮਾਸ ਸੀ ਜਿਹੜਾ ਉਹਦੇ ਲੱਤ ਨਾਲ ਬਚਿਆ ਸੀ ਤੇ ਖੂਨ ਉਹਦਾ ਬਹੁਤ ਵਹਿਆ। ਉੱਥੇ ਜਿਹੜਾ ਕੋਈ ਚੱਕਣ ਜਾਂਦਾ ਸੀ ਉਹਦੇ ਵੀ ਲਾਠੀਆਂ ਵਰਾਈਆਂ ਨੇ ਪੁਲਿਸ ਨੇ ਤੇ ਉਹਨੂੰ ਨਾ ਚੱਕਿਆ। ਕੁਛ ਟਾਈਮ ਬਾਅਦ ਜਦੋਂ ਪੁਲਿਸ ਨੇ ਦੇਖਿਆ ਵੀ ਇਹ ਬੰਦਾ ਡਿੱਗ ਚੁੱਕਿਆ ਤਾਂ ਪੁਲਿਸ ਦੇ ਬੰਦਿਆਂ ਨੇ ਆਪ ਇਹਨੂੰ ਚੱਕਿਆ, ਉੱਥੇ ਸਾਡੇ ਹਰੀਹਰ ਹਸਪੀਟਲ ਹੈ ਉਹਦੇ ਵਿੱਚ ਐਡਮਿਟ ਕੀਤਾ। ਉਹਨਾਂ ਨੇ ਜਿੰਨੀ ਕੁ ਵਿਚਾਰਿਆਂ ਕੋਲ ਆਪਦੀ ਕੋਈ ਪਾਵਰ ਸੀ ਉਹਨਾਂ ਨੇ ਲੈ ਇਹਨਾਂ ਦਾ ਖੂਨ ਵਗੈਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਚੱਕਿਆ ਤਾਂ ਉਹਨਾਂ ਨੇ ਰੈਫਰ ਕਰਤਾ ਜੀ ਪੰਜਾਬ ਜਿਹੜਾ ਲੌਂਗੋਵਾਲ ਸਰਕਾਰੀ ਹਸਪਤਾਲ, ਜਿੱਥੇ ਇੱਕ ਪਰਸੈਂਟ ਦੀ ਵੀ ਕੋਈ ਸਹੂਲਤ ਨਹੀਂ ਗੌਰਮੈਂਟ ਵੱਲੋਂ। ਇਹਦੇ ਬਾਰੇ ਗੌ- ਕਿਸਾਨ ਯੂਨੀਅਨ ਨੇ ਮੇਰੇ ਖਿਆਲ 'ਚ ਵੀ ਦੋ ਸਾਲਾਂ ਤੋਂ ਇਹ ਸੰਘਰਸ਼ ਲੜ ਰਹੀਆਂ ਨੇ ਵੀ ਇੱਥੇ ਡਾਕਟਰ ਭੇਜੇ ਜਾਣ। ਉੱਥੇ ਨਾ ਕੁਛ ਹੋਣ ਦੇ ਯਾਰ, ਉੱਥੇ ਜਾਂਦੇ ਹੀ ਉਹਨਾਂ ਨੇ ਰੈਫਰ ਕਰਕੇ ਸੰਗਰੂਰ ਨੂੰ ਭੇਜ ਦਿੱਤਾ। ਸੰਗਰੂਰ ਵੀ ਕੋਈ ਮੁਕੰਮਲ ਟਰੀਟਮੈਂਟ ਨਹੀਂ ਮਿਲਿਆ। ਉੱਥੇ ਵੀ ਬਸ ਸਾਨੂੰ ਕਿਹਾ ਗਿਆ ਵੀ ਇਹਨੂੰ ਪਟਿਆਲੇ ਰੈਫਰ ਕਰ ਦਿੰਦੇ ਆ, ਇੱਥੇ ਸਾਡੇ ਲਵੇ ਨਹੀਂ ਇਹਦਾ ਹੱਲ ਹੈਗਾ। ਉਹਨਾਂ ਨੇ ਇੱਥੇ ਰਜਿੰਦਰਾ ਰੈਫਰ ਕਰ ਦਿੱਤਾ। ਤਾਂ ਆਉਂਦੇ ਹੋਏ ਜਦੋਂ ਬਾਈਪਾਸ ਤੋਂ ਅਸੀਂ ਨੀਚੇ ਉਤਰੇ ਹਾਂ ਪਟਿਆਲਾ ਰੋਡ ਤੇ, ਉੱਥੇ ਆ ਕੇ ਇਹਨਾਂ ਨੇ ਦਮ ਤੋੜਤਾ ਦਰਦ ਦੇ ਕਾਰਨ।
ਗੁਰਜੰਟ ਦੀ ਵੀ ਮੌਤ ਹੋ ਗਈ।
ਹੈਂ?
ਗੁਰਜੰਟ ਦੀ।
ਆਪਣੇ ਵਾਲਾ
ਗੁਰਜੰਟ ਦੀ ਨਹੀਂ ਵੀ ਦਾਖਲਾ।
ਹਾਂ, ਸਾਡੇ ਉੱਥੇ ਇੱਕ ਨਾਲ ਇਹਨਾਂ ਦੇ ਕਿਸਾਨ ਸੀ ਮੰਡੇਰ ਕਲਾਂ ਤੋਂ ਹੀ, ਗੁਰਜੰਟ ਸਿੰਘ ਸੀਗੇ, ਉਹ ਵੀ ਇਹਨਾਂ ਦੇ ਨਾਲ ਹੀ ਸੀਗੇ। ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਉਹਦਾ ਪੈਰ ਫ੍ਰੈਕਚਰ ਹੋਇਆ, ਉਹਦੇ ਬ੍ਰੇਨ ਸਿਰ ਦੇ ਵਿੱਚ ਵੀ, ਉਹਦੀ ਵੀ ਸੀਟੀ ਸਕੈਨ ਵਗੈਰਾ ਹੋਈ ਆ। ਸੰਗਰੂਰ ਜੇਰੇ ਇਲਾਜ ਚੱਲ ਰਹੇ ਨੇ ਉਹ ਉੱਥੇ ਨੇ।
ਇਹਨਾਂ ਦਾ ਨਾਮ ਕੀ ਹੈ, ਉਮਰ ਕਿੰਨੀ ਹੈ?
ਇੱਕ ਇਹਨਾਂ ਦਾ ਨਾਮ ਪ੍ਰੀਤਮ ਸਿੰਘ ਆ, ਇਹ ਲਗਭਗ ਸੱਤਰ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈਗੀ ਆ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।